ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਅਨੁਸਾਰ ਸਮੁੱਚੇ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਹਨ। ਉਸੇ ਲੜੀ ਦੇ ਤਹਿਤ ਬਟਾਲਾ ਪੁਲਿਸ ਵੱਲੋਂ ਵੀ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਹਨ। ਇਸੇ ਹੀ ਲੜੀ ਦੇ ਤਹਿਤ ਅੱਜ ਐਸਐਚਓ ਸਿਟੀ ਇੰਸਪੈਕਟਰ ਮੈਡਮ ਖੁਸ਼ਬੂ ਸ਼ਰਮਾ ਦੀ ਅਗਵਾਈ ਹੇਠ ਰੇਲਵੇ ਸਟੇਸ਼ਨ ਬਟਾਲਾ ਤੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਮੌਕੇ ਤੇ ਯਾਤਰੀਆਂ ਦੇ ਸਮਾਨ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀ, ਡੌਗ ਸਕੁਐਡ ਵੀ ਹਾਜ਼ਰ ਸੀ। ਗੱਲਬਾਤ ਦੌਰਾਨ ਇੰਸਪੈਕਟਰ ਮੈਡਮ ਖੁਸ਼ਬੂ ਸ਼ਰਮਾ ਨੇ ਕਿਹਾ ਕਿ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਤੇ ਸਮੁੱਚੇ ਬਟਾਲਾ ਸ਼ਹਿਰ ਦੇ ਵਿੱਚ ਕੜੀ ਸੁਰੱਖਿਆ ਵਿਵਸਥਾ ਕਰ ਦਿੱਤੀ ਗਈ ਹੈ। ਮੈਡਮ ਖੁਸ਼ਬੂ ਸ਼ਰਮਾ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ, ਜਿੱਥੇ ਵੀ ਕਿਤੇ ਕੋਈ ਸੰਦਿਗਧ ਵਿਅਕਤੀ ਜਾਂ ਵਸਤੂ ਨਜ਼ਰ ਆਉਂਦੀ ਹੈ ਤਾਂ ਉਸ ਦੀ ਸੂਚਨਾ ਤੁਰੰਤ ਬਟਾਲਾ ਸਿਟੀ ਪੁਲਿਸ ਨੂੰ ਦਿੱਤੀ ਜਾਵੇ।
ਅਭਿਆਨ ਜਿਹੜਾ ਸਟੇਸ਼ਨ ਉੱਤੇ ਚਲਾਇਆ ਜਾ ਰਿਹਾ?
ਜਦੋਂ ਦਾ ਕੋਡ ਆਫ ਕੰਡਕਟ ਲੱਗਾ ਹੈ, ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਡਿਫਰੈਂਟ ਡਿਫਰੈਂਟ ਐਕਸਰਸਾਈਜ਼ਸ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ। ਜਿੱਦਾਂ ਆਪਾਂ CASO operations, cordon and search operations ਕਰ ਰਹੇ ਹਾਂ, ਇਦਾਂ ਹੀ ਅੱਜ ਕੋਰਡਨ ਸਰਚ ਆਪਰੇਸ਼ਨਸ ਆਪਾਂ ਜਿਹੜੀ ਹੈ at railway stations, crowded places, markets and bus stands ਤੇ ਕਰ ਰਹੇ ਹਾਂ। ਇਦਾਂ ਹੀ ਆਪਾਂ ਜਿੱਦਾਂ ਫਲੈਗ ਮਾਰਚਸ ਕੰਡਕਟ ਕਰਦੇ ਹਾਂ ਟੂ ਅਵੇਅਰ ਪੀਪਲ। ਸੋ ਅੱਜ ਜਿਹੜਾ ਹੈਗਾ ਮੇਨ ਕਿ ਕੋਈ ਇਦਾਂ ਦਾ ਫਿਊਗੀਟਿਵ, ਕੋਈ ਇਦਾਂ ਦੀ ਗੱਲਬਾਤ, ਕੋਈ ਸ਼ਰਾਰਤੀ ਅਨਸਰ, ਹਰ ਪਾਸਿਓਂ, ਹਰ ਪੱਖੋਂ ਜਿਹੜਾ ਇਲੈਕਸ਼ਨ ਸਮੂਥ ਨਿਕਲੇ, ਇਸ ਰਿਗਾਰਡਿੰਗ ਜਿਹੜੀ ਹੈ ਆਪਾਂ ਥੋਰਲੀ ਚੈਕਿੰਗਸ ਰੋਜ਼ ਦੇ ਰੋਜ਼ ਜਿਹੜੀ ਹੈ ਇੰਪਲੀਮੈਂਟ ਕਰ ਰਹੇ ਹਾਂ।
ਪਬਲਿਕ ਨੂੰ ਕੀ ਅਪੀਲ ਹੈ?
ਪਬਲਿਕ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਇੱਕ ਤੇ ਆਪਣੇ ਆਪ ਨੂੰ ਸੇਫ ਰੱਖਣ, ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਵੀ ਇਹ ਹੁੰਦਾ ਕਿ ਵੀ are here, ਆਪਣੇ ਸਾਡੇ ਨਾਲ ਪੈਰਾਮਿਲਟਰੀ ਫੋਰਸਸ ਵੀ ਹੈਗੀ ਹੈ ਤੇ ਇਹ ਬਿਲਕੁਲ ਸਮੂਥ ਇਲੈਕਸ਼ਨਸ ਹੋਣਗੇ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਏਗੀ, ਆਪਣੇ ਬੇਫਿਕਰ ਹੋ ਕੇ ਵੋਟਸ ਦੇਣ। ਐਂਡ ਇਨ ਕੇਸ ਜੇ ਇਹਨਾਂ ਨੂੰ ਕੋਈ ਵੀ ਇਦਾਂ ਦੀ ਗੱਲਬਾਤ ਇਹਨਾਂ ਦੇ ਸਾਹਮਣੇ ਆਉਂਦੀ ਹੈ ਕਿ ਕੋਈ ਲਿਕਰ ਰਿਲੇਟਡ ਜਾਂ ਕੋਈ ਵੀ ਇਦਾਂ ਦੀ ਇਲੀਗਲ ਥਿੰਗ ਚੱਲਦੀ ਪਈ ਹੈ, ਤੇ ਨਾਲ ਦੇ ਨਾਲ ਜਿਹੜਾ ਨੋਟਿਸ 'ਚ ਲਿਆਉਣ ਸਾਡੇ, ਤਾਂ ਕਿ ਆਪਾਂ ਉਸ ਅਕੋਰਡਿੰਗ ਕਾਰਵਾਈ ਅਮਲ ਵਿੱਚ ਲਿਆ ਸਕੀਏ।